ਰਾਤ ਨੂੰ ਤਾਂ ਯਾਨੀ ਕਿ ਤੁਸੀਂ ਬਹੁਤ ਹੀ ਜ਼ਿਆਦਾ ਮੋਟੀਵੇਟ ਹੁੰਦੇ ਹੋ। ਸਵੇਰੇ ਉੱਠਣ ਸਾਰ ਆਪਣੇ ਆਪ ਨਾਲ ਵਾਅਦਾ ਕਰੋ, ਆਪਣੀ ਜ਼ਿੰਦਗੀ ਬਣਾਉਣ ਲੱਗੇ ਤੁਸੀਂ 2000 ਰੁਪਏ ਨਹੀਂ ਖਰਚੋਗੇ। ਅਸੀਂ ਗਲਤੀ ਕਿੱਥੇ ਕਰਦੇ ਹਾਂ, ਅਸੀਂ ਮਾਰ ਕਿੱਥੇ ਖਾਂਦੇ ਹਾਂ? ਸਵੇਰੇ ਉੱਠਣ ਸਾਰ ਆਪਣੇ ਆਪ ਨਾਲ ਵਾਅਦਾ ਕਰੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਵੀਡੀਓ ਦਾ ਟਾਈਟਲ ਆ, ਸਾਡੀ ਅੱਜ ਦੀ ਵੀਡੀਓ ਦਾ ਟਾਈਟਲ ਹੈਗਾ ਰਾਤ ਨੂੰ ਕੁਝ ਹੋਰ ਤੇ ਦਿਨੇ ਕੁਝ ਹੋਰ। ਇਹਦਾ ਕੀ ਮਤਲਬ ਆ? ਜਿਹੜੀ ਗੱਲ ਮੈਂ ਇਸ ਵੀਡੀਓ ਦੇ ਵਿੱਚ ਕਰਾਂਗਾ ਨਾ, ਤੁਹਾਡੇ ਸਾਰਿਆਂ ਨਾਲ ਉਹ ਗੱਲ, ਉਹ ਚੀਜ਼ ਹੋਈ ਹੋਵੇਗੀ, 101% ਹੋਈ ਹੋਵੇਗੀ, ਕਿਉਂਕਿ ਮੇਰੇ ਨਾਲ ਵੀ ਹੋਈ ਆ, ਪਹਿਲਾਂ ਹੋਈ ਸੀ ਮੇਰੇ ਨਾਲ, ਬਟ ਹੁਣ ਬਹੁਤ ਘੱਟ ਹੁੰਦੀ ਆ, ਪਰ ਤੁਹਾਡੇ ਸਾਰਿਆਂ ਨਾਲ ਹੁੰਦੀ ਹੋਵੇਗੀ। ਉਹ ਕਿਹੜੀ ਚੀਜ਼ ਆ? ਜਦੋਂ ਤੁਸੀਂ ਸੌਣ ਲੱਗਦੇ ਹੋ ਨਾ, ਤੁਹਾਡੇ ਦਿਮਾਗ ਦੇ ਵਿੱਚ ਬਹੁਤ ਘੈਂਟ ਘੈਂਟ ਆਈਡੀਆ ਆਉਂਦੇ ਆ। ਤੁਸੀਂ ਸੋਚਦੇ ਹੋ ਵੀ ਯਾਰ ਮੈਂ ਨਾ ਦਿਨੇ ਦਿਨ ਚੜ੍ਹਨ ਦੇ ਮੈਂ ਕੱਲ੍ਹ ਨੂੰ ਆਹ ਕਰ ਦਾਂਗਾ, ਮੈਂ ਉਹ ਕਰ ਦਾਂਗਾ, ਫਲਾਣਾ ਕਰ ਦਾਂਗਾ, ਢਿਮਕਾਣਾ ਕਰ ਦਾਂਗਾ, ਕੱਲ੍ਹ ਨੂੰ ਮੈਂ ਐਂ ਕਰੂੰਗਾ, ਜਿਉਂ ਕਰੂੰਗਾ, ਫਲਾਣਾ ਕਰੂੰਗਾ। ਜਦੋਂ ਤੁਸੀਂ ਸੌ ਕੇ ਉੱਠਦੇ ਹੋ, ਉਦੋਂ ਕੁਛ ਵੀ ਨਹੀਂ ਹੁੰਦਾ ਹੈਗਾ, ਉਦੋਂ ਤੁਸੀਂ ਜਮੀ ਢਿੱਲੇ ਪੈ ਜਾਂਦੇ ਹੋ। ਰਾਤ ਨੂੰ ਤਾਂ ਯਾਨੀ ਕਿ ਤੁਸੀਂ ਬਹੁਤ ਹੀ ਜ਼ਿਆਦਾ ਮੋਟੀਵੇਟ ਹੁੰਦੇ ਹੋ ਸੌਣ ਲੱਗੇ, ਜਦੋਂ ਤੁਸੀਂ ਸੌ ਕੇ ਹਟਦੇ ਹੋ ਉਦੋਂ ਤੁਸੀਂ ਮੋਟੀਵੇਟ ਹੁੰਦੇ ਨਹੀਂ ਹੈਗੇ, ਉਦੋਂ ਜਮੀ ਤੁਸੀਂ ਮਤਲਬ ਵੀ ਢਿੱਲੇ ਪੈ ਜਾਂਦੇ ਹੋ। ਜੇ ਆਪਾਂ ਕਹਿ ਦਈਏ ਮਤਲਬ ਰਾਤ ਨੂੰ ਗੁਬਾਰੇ ਦੇ ਵਿੱਚ ਹਵਾ ਭਰੀ, ਗੁਬਾਰਾ ਪੂਰਾ ਫੁੱਲਿਆ ਹੋਇਆ ਸੀ, ਜਦੋਂ ਸਵੇਰੇ ਉੱਠ ਕੇ ਦੇਖਿਆ ਤੇ ਉਹ ਗੁਬਾਰੇ ਦੀ ਸਾਰੀ ਫੂਕ ਨਿਕਲ ਗਈ। ਹੁੰਦਾ ਨਾ ਤੁਹਾਡੇ ਸਾਰਿਆਂ ਨਾਲ ਇਹ ਚੀਜ਼ ਵੀ? ਇਹ ਕਿਉਂ ਹੁੰਦਾ ਵਾ? ਪਤਾ ਕਿਉਂ ਹੁੰਦਾ ਇਹ ਚੀਜ਼? ਅਸੀਂ ਜਦੋਂ ਰਾਤ ਨੂੰ ਸੌਂਦੇ ਹਾਂ ਨਾ, ਸਾਡੇ ਦਿਮਾਗ ਦੇ ਵਿੱਚ ਬਹੁਤ ਵਧੀਆ ਆਈਡੀਆ ਆਉਂਦੇ ਆ, ਕਿਉਂਕਿ ਜਿੱਦਾਂ ਦਾ ਤੁਸੀਂ ਸੋਚੋਗੇ ਨਾ, ਤੁਹਾਡੇ ਦਿਮਾਗ ਨੇ ਤੁਹਾਨੂੰ ਉੱਦਾਂ ਦੇ ਆਈਡੀਆ ਦੇਈ ਜਾਣੇ ਆ ਵੀ ਯਾਰ ਤੂੰ ਆਹ ਵੀ ਕਰ ਲਾ, ਉਹ ਵੀ ਕਰ ਲਾ, ਫਲਾਣਾ ਕਰ ਲਾ, ਢਿਮਕਾਣਾ ਕਰ ਲਾ, ਵੀ ਯਾਰ ਕੱਲ੍ਹ ਨੂੰ ਸਵੇਰੇ ਚੜ੍ਹਨ ਦੇ ਮੈਂ ਨਾ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਊਂਗਾ, ਇੱਦਾਂ ਇੱਦਾਂ ਬੋਲੂੰਗਾ ਤੇ ਮੇਰੀ ਬਹੁਤ ਵਧੀਆ ਵੀਡੀਓ ਬਣੂਗੀ ਤੇ ਲੋਕਾਂ ਤੱਕ ਜਾਊਗੀ ਤੇ ਲੋਕ ਮੇਰੀ ਵੀਡੀਓ ਨੂੰ ਦੇਖਣਗੇ ਤੇ ਵਿਊ ਵੀ ਆਉਣਗੇ ਤੇ ਮੈਂ ਉਹ ਤੋਂ ਚਾਰ ਪੈਸੇ ਵੀ ਕਮਾਊਂਗਾ। ਜਾਂ ਤੁਸੀਂ ਸੋਚਦੇ ਹੋ ਵੀ ਯਾਰ ਮੈਂ ਕੱਲ੍ਹ ਨੂੰ ਆਹ ਬਿਜ਼ਨਸ ਦੇ ਬਾਰੇ ਗੱਲ ਕਰਾਂਗਾ, ਵੀ ਮੇਰਾ ਜੇ ਇਹ ਬਿਜ਼ਨਸ ਚੱਲ ਗਿਆ ਤਾਂ ਮੇਰੇ ਪੱਕੇ ਪੈਸੇ ਕਮਾਉਣੇ ਸ਼ੁਰੂ ਕਰ ਦੂੰਗਾ ਮੈਂ। ਹੁੰਦੀ ਇਹ ਚੀਜ਼ ਸਾਰਿਆਂ ਨਾਲ। ਅਸਲ ਦੇ ਵਿੱਚ ਇਹ ਚੀਜ਼ ਕਿਉਂ ਹੁੰਦੀ ਆ, ਬਾਅਦ 'ਚ ਕਿਉਂ ਨਹੀਂ ਹੁੰਦੀ ਹੈਗੀ? ਅਸਲ ਦੇ ਵਿੱਚ ਕੀ ਆ ਕਿ ਸਾਡਾ ਦਿਮਾਗ ਤਾਂ ਸਾਨੂੰ ਆਈਡੀਆ ਦਿੰਦਾ ਵਾ, ਅਸੀਂ ਗਲਤੀ ਕਿੱਥੇ ਕਰਦੇ ਹਾਂ, ਅਸੀਂ ਮਾਰ ਕਿੱਥੇ ਖਾਂਦੇ ਹਾਂ? ਅਸੀਂ ਮਾਰ ਪਤਾ ਕਿੱਥੇ ਖਾਂਦੇ ਹਾਂ? ਅਸੀਂ ਸਵੇਰੇ ਉੱਠ ਕੇ ਨਾ ਉਹ ਚੀਜ਼ ਦੇ ਉੱਤੇ ਅਸੀਂ ਐਕਸ਼ਨ ਨਹੀਂ ਲੈਂਦੇ ਹੈਗੇ। ਦਿਮਾਗ ਤੁਹਾਡਾ ਕਹਿੰਦਾ ਵਾ ਵੀ ਯਾਰ ਤੂੰ ਆਹ ਕੰਮ ਕਰ, ਤੂੰ ਅਮੀਰ ਬਣ ਜਾਏਗਾ, ਤੂੰ ਆਹ ਕੰਮ ਕਰ ਲਾ, ਤੂੰ ਕਾਮਯਾਬ ਹੋ ਜਾਏਗਾ, ਆਹ ਕੰਮ ਕਰ ਲਾ, ਤੂੰ ਦੁਨੀਆ ਦੇ ਉੱਤੇ ਰਾਜ ਕਰੇਗਾ। ਅਸੀਂ ਕਹਿ ਦਿੰਦੇ ਹਾਂ, ਛੱਡ ਯਾਰ, ਦਫਾ ਕਰ ਯਾਰ, ਅਸੀਂ ਨਹੀਂ ਕਰਨਾ ਹੈਗਾ। ਅਸੀਂ ਇਹ ਚੀਜ਼ ਕਹਿ ਦਿੰਦੇ ਹਾਂ। ਜੋ ਚੀਜ਼ ਤੁਸੀਂ ਸੋਚ ਲਈ ਰਾਤ ਨੂੰ ਨਾ, ਸਵੇਰੇ ਉੱਠਣ ਸਾਰ ਆਪਣੇ ਆਪ ਨਾਲ ਵਾਅਦਾ ਕਰੋ ਵੀ ਯਾਰ ਮੈਂ ਸਵੇਰੇ ਉੱਠਣ ਸਾਰ ਨਾ ਇਹ ਕੰਮ ਮੈਂ ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜੇ। ਜਦੋਂ ਤੁਸੀਂ ਇਸ ਵਾਅਦੇ ਮੁਤਾਬਿਕ ਚੱਲੋਗੇ ਨਾ, ਤਾਂ ਤੁਸੀਂ ਦੁਨੀਆ ਦੇ ਵਿੱਚ ਦੇਖੋ ਤੁਸੀਂ ਕਿੰਨੀ ਛੇਤੀ ਗਰੋ ਕਰੋਗੇ, ਬਹੁਤ ਛੇਤੀ ਤੁਸੀਂ ਸਫਲ ਹੋ ਜਾਓਗੇ।
ਸੋ ਇਸ ਕਰਕੇ ਜੋ ਤੁਸੀਂ ਰਾਤ ਨੂੰ ਸੋਚਦੇ ਹੋ ਨਾ, ਸੋ ਜਿਹੜੀ ਚੀਜ਼ ਤੁਸੀਂ ਰਾਤ ਨੂੰ ਸੋਚਦੇ ਹੋ ਨਾ, ਸੋ ਉੱਤੇ ਛੇਤੀ ਐਕਸ਼ਨ ਲੈਣ ਦੀ ਗੱਲ ਕਰਿਆ ਕਰੋ। ਜਦੋਂ ਤੱਕ ਤੁਸੀਂ ਐਕਸ਼ਨ ਨਹੀਂ ਲਓਗੇ, ਉਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਅੱਗੇ ਨਹੀਂ ਵਧੋਗੇ। ਦੇਖੋ, ਜਦੋਂ ਖੇਡ ਦੇ ਮੈਦਾਨ ਦੇ ਵਿੱਚ ਦੋ ਖਿਡਾਰੀ ਖੇਡਦੇ ਆ, ਦੋ ਟੀਮਾਂ ਖੇਡਦੀਆਂ ਨੇ, ਉਹਦੇ ਵਿੱਚ ਇੱਕ ਟੀਮ ਨੇ ਤਾਂ ਹਾਰਨਾ ਹੁੰਦਾ ਹੀ ਆ। ਐਂ ਤਾਂ ਹੈ ਨਹੀਂ ਵੀ ਦੋਨੇ ਟੀਮਾਂ ਜਿੱਤ ਜਾਣ। ਦੋਨੇ ਟੀਮਾਂ ਦੇ ਵਿੱਚ ਇੱਕ ਟੀਮ ਨੇ ਜਿੱਤਣਾ ਹੁੰਦਾ ਤੇ ਇੱਕ ਟੀਮ ਨੇ ਹਾਰਨਾ ਹੁੰਦਾ ਵਾ। ਸੋ ਮੰਨ ਕੇ ਚੱਲੋ ਤੁਸੀਂ ਕੋਈ ਐਕਸ਼ਨ ਲੈਣ ਲੱਗੇ ਹੋ, ਵੱਧ ਤੋਂ ਵੱਧ ਕੀ ਹੋ ਜਾਊਗਾ ਯਾਰ? ਫੇਲ ਹੋ ਜਾਓਗੇ ਤੁਸੀਂ, ਫਿਰ ਕੀ ਆ? ਇਹ ਜਿਹੜਾ ਕਿਹੜਾ ਕੁੰਭ ਦਾ ਮੇਲਾ ਵਾ ਵੀ ਜਿਹੜਾ 12 ਸਾਲ ਬਾਅਦ ਆਉਣਾ ਵਾ। ਕੋਈ ਗੱਲ ਨਹੀਂ, ਜੇ ਤੁਸੀਂ ਫੇਲ ਹੋ ਗਏ, ਉਹਨੂੰ ਅਗਲੀ ਵਾਰੀ ਫੇਰ ਟਰਾਈ ਕਰੋ। ਬਟ ਜਦੋਂ ਤੁਸੀਂ ਫੇਲ ਹੋਏ ਹੋਵੋਗੇ ਨਾ, ਪਰ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਜਿਹੜੀ ਗਲਤੀ ਤੁਸੀਂ ਪਹਿਲਾਂ ਕੀਤੀ ਸੀਗੀ, ਜਿੱਥੇ ਤੁਸੀਂ ਫੇਲ ਹੋ ਗਏ ਸੀ, ਹੁਣ ਉਹ ਗਲਤੀ ਤੁਸੀਂ ਅਗਲੀ ਵਾਰ ਨਹੀਂ ਦੁਹਰਾਓਗੇ ਤੁਸੀਂ। ਕਿਉਂ? ਕਿਉਂਕਿ ਤੁਹਾਨੂੰ ਪਤਾ ਵਾ ਜੇ ਮੈਂ ਇਹੀ ਗਲਤੀ ਅੱਗੇ ਦੁਹਰਾਊਂਗਾ ਤਾਂ ਮੈਂ ਫੇਲ ਹੋ ਜਾਊਂਗਾ। ਕਿੰਨੀ ਵਾਰੀ ਫੇਲ ਹੋ ਜਾਓਗੇ? ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਪੰਜ ਵਾਰੀ, ਬਸ ਪੰਜ ਵਾਰੀ ਗਲਤ ਹੋ ਜਾਓਗੇ। ਉਸ ਤੋਂ ਬਾਅਦ ਜੇ ਛੇਵੀਂ ਵਾਰੀ ਜਦੋਂ ਤੁਸੀਂ ਕਰੋਗੇ ਐਕਸ਼ਨ ਲੈ ਕੇ, ਤਾਂ ਮੈਂ ਕਹਿੰਦਾ ਤੁਸੀਂ ਸਿੱਧਾ ਅਸਮਾਨ ਤੇ ਚਲੇ ਜਾਓਗੇ। ਸੋ ਇਸ ਕਰਕੇ ਜਿਹੜੀ ਚੀਜ਼ਾਂ ਤੁਸੀਂ ਰਾਤ ਨੂੰ ਸੋਚਦੇ ਹੋ, ਉਹਦੇ ਬਾਰੇ ਦਿਨੇ ਐਕਸ਼ਨ ਲੈਣ ਦੀ ਕੋਸ਼ਿਸ਼ ਕਰਿਆ ਕਰੋ। ਜਦੋਂ ਤੱਕ ਤੁਸੀਂ ਕੋਸ਼ਿਸ਼ ਨਹੀਂ ਕਰੋਗੇ, ਉਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਅੱਗੇ ਨਹੀਂ ਵਧ ਪਾਓਗੇ। ਕਹਿੰਦੇ ਆ ਨਾ ਵੀ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਸੋ ਇਸ ਕਰਕੇ ਹਮੇਸ਼ਾ ਕੋਸ਼ਿਸ਼ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ। ਕੋਈ ਨਾ ਕੋਈ ਤਾਂ ਟਾਈਮ ਇਹੋ ਜਿਹਾ ਆਊਗਾ ਵੀ ਜਿਹੜਾ ਤੁਹਾਡੇ ਤੇ ਵੀ ਆਊਗਾ। ਸਮਾਂ ਹਮੇਸ਼ਾ ਖੜ੍ਹਾ ਨਹੀਂ ਰਹਿੰਦਾ। ਹਰ ਇੱਕ ਬੰਦੇ ਤੇ ਕਦੇ ਮਾੜਾ ਸਮਾਂ ਨਹੀਂ ਚੱਲਦਾ ਹੁੰਦਾ। ਜੇ ਅੱਜ ਕਿਸੇ ਬੰਦੇ ਦਾ ਮਾੜਾ ਸਮਾਂ ਹੈਗਾ ਨਾ, ਤਾਂ ਕੱਲ੍ਹ ਨੂੰ ਚੰਗਾ ਸਮਾਂ ਵੀ ਆਏਗਾ ਹੀ ਆਏਗਾ। ਇਹ ਭੁੱਲ ਜਾਓ ਤੁਸੀਂ ਵੀ ਜੇ ਅੱਜ ਮੇਰੇ ਤੇ ਮਾੜਾ ਸਮਾਂ ਤਾਂ ਮੈਂ ਹਮੇਸ਼ਾ ਸਾਰੀ ਜ਼ਿੰਦਗੀ ਮੇਰੇ ਤੇ ਮਾੜਾ ਸਮਾਂ ਹੀ ਰਹਿਣਾ ਵਾ। ਇੱਦਾਂ ਕਦੇ ਨਹੀਂ ਹੁੰਦਾ ਹੈਗਾ। ਜੇ ਦਿਨ ਵਾ ਨਾ ਤਾਂ ਰਾਤ ਵੀ ਹੁੰਦੀ ਆ, ਜੇ ਰਾਤ ਆ ਨਾ ਤਾਂ ਫਿਰ ਦਿਨ ਵੀ ਹੁੰਦਾ ਹੀ ਹੁੰਦਾ ਵਾ। ਸੋ ਜੇ ਤੁਹਾਡੇ ਤੇ ਮਾੜਾ ਸਮਾਂ ਹੈਗਾ ਵਾ ਤਾਂ ਉਹ ਚੰਗਾ ਸਮਾਂ ਵੀ ਆਏਗਾ ਹੀ ਆਏਗਾ। ਕਹਿੰਦੇ ਆ ਕਿ ਬੰਦੇ ਦੀ ਜ਼ਿੰਦਗੀ ਬਦਲਣ ਲੱਗੇ ਨਾ ਟਾਈਮ ਨਹੀਂ ਲੱਗਦਾ ਹੈਗਾ, ਬੰਦੇ ਦੀ ਜ਼ਿੰਦਗੀ ਸਿਰਫ 1 ਸੈਕਿੰਡ ਦੇ ਵਿੱਚ ਬਦਲ ਜਾਂਦੀ ਆ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜੋ ਤੁਸੀਂ ਰਾਤ ਨੂੰ ਸੋਚਦੇ ਹੋ ਨਾ, ਉਹਦੇ ਦੇ ਉੱਤੇ ਕੁਇਕ ਕੁਇਕ ਐਕਸ਼ਨ ਲੈਣ ਦੀ ਕੋਸ਼ਿਸ਼ ਕਰਿਆ ਕਰੋ। ਸਵੇਰੇ ਉੱਠਣ ਸਾਰ ਉਹ ਚੀਜ਼ ਤੇ ਕੰਮ ਕਰਨਾ ਸ਼ੁਰੂ ਕਰ ਦਿਓ, ਵਰਕ ਕਰਨਾ ਸ਼ੁਰੂ ਕਰ ਦਿਓ। ਇੱਕ ਡਾਇਰੀ ਲਾ ਲਓ, ਛੋਟੀ ਜਿਹੀ ਇੱਦਾਂ ਦੀ ਇੱਕ ਡਾਇਰੀ ਲਾ ਲਓ, ਜੋ ਦਿਮਾਗ ਦੇ ਵਿੱਚ ਤੁਹਾਡੇ ਆਈਡੀਆ ਆਇਆ ਉਹ ਲਿਖ ਲਓ। ਸਵੇਰੇ ਉੱਠ ਕੇ ਉਹ ਚੀਜ਼ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ। ਡਾਇਰੀ ਦੇ ਵਿੱਚ ਲਿਖੋ, ਯਾਰ ਮੈਂ ਆਹ ਕਰਾਂਗਾ, ਆਹ ਕਰਾਂਗਾ, ਆਹ ਕਰਾਂਗਾ। ਉੱਦਾਂ ਦੇ ਲੋਕਾਂ ਨੂੰ ਮਿਲੋ। ਤੁਸੀਂ ਲੋਕ ਪਤਾ ਕੀ ਕਰਦੇ ਹੋ? ਮੈਂ ਦੇਖਿਆ ਤੁਸੀਂ ਨਾ 5-5, 600 ਰੁਪਇਆ, 1000 ਰੁਪਇਆ ਵੀ ਨਹੀਂ ਤੁਸੀਂ ਖਰਚ ਸਕਦੇ ਹੈਗੇ। ਤੁਸੀਂ ਕੋਈ ਤੁਹਾਡੇ ਘਰੇ ਰਿਸ਼ਤੇਦਾਰ ਆ ਜੇ, ਕੋਈ ਹੋਰ ਆ ਜੇ, ਤੁਸੀਂ ਕਿਤੇ ਘੁੰਮਣ ਚੱਲ ਜਾਓ ਨਾ, ਤੁਸੀਂ 2-2 ਹਜ਼ਾਰ, 5-5 ਹਜ਼ਾਰ ਰੁਪਇਆ ਤੁਸੀਂ ਇਦਾਂ ਹੀ ਫੂਕ ਦਿੰਦੇ ਹੋ। 2-2 ਹਜ਼ਾਰ ਰੁਪਏ ਇੱਦਾਂ ਤਾਂ ਤੁਸੀਂ ਖਾਣਾ ਹੀ ਖਾ ਜਾਂਦੇ ਹੋ ਬਾਹਰ। ਪਰ ਤੁਸੀਂ ਆਪਣੀ ਜ਼ਿੰਦਗੀ ਬਣਾਉਣ ਲੱਗੇ ਨਾ, ਤੁਸੀਂ ਆਪਣੀ ਜ਼ਿੰਦਗੀ ਬਣਾਉਣ ਲੱਗੇ ਤੁਸੀਂ 2000 ਰੁਪਏ ਨਹੀਂ ਖਰਚੋਗੇ। ਕਿਉਂ ਨਹੀਂ ਖਰਚੋਗੇ? ਤੁਸੀਂ ਕਹੋਗੇ, ਨਹੀਂ ਯਾਰ, ਮੈਂ 2000 ਰੁਪਏ ਲਾ ਰਿਹਾ, ਮੇਰੀ ਜ਼ਿੰਦਗੀ ਪਤਾ ਨਹੀਂ ਬਣੂਗੀ ਕਿ ਨਹੀਂ ਬਣੂਗੀ। ਯਾਨੀ ਕਿ ਤੁਸੀਂ ਡਾਊਟ ਦੇ ਵਿੱਚ, ਤੁਹਾਨੂੰ ਆਪਣੇ ਆਪ ਤੇ ਨਹੀਂ ਵਿਸ਼ਵਾਸ ਹੈਗਾ। ਜਦੋਂ ਤੱਕ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੋਊਗਾ, ਐਕਸ਼ਨ ਨਹੀਂ ਲਓਗੇ, ਆਪਣੇ ਤੇ ਪੈਸਾ ਤੁਸੀਂ ਖਰਚ ਨਹੀਂ ਕਰੋਗੇ, ਆਪਣੀ ਨੌਲੇਜ ਵਾਸਤੇ ਖਰਚ ਨਹੀਂ ਕਰੋਗੇ, ਉਦੋਂ ਤੱਕ ਤੁਸੀਂ ਜ਼ਿੰਦਗੀ 'ਚ ਕਦੇ ਵੀ ਅੱਗੇ ਨਹੀਂ ਵਧ ਪਾਓਗੇ। ਸੋ ਇਸ ਕਰਕੇ ਹਮੇਸ਼ਾ ਹਮੇਸ਼ਾ ਜੋ ਤੁਸੀਂ ਰਾਤ ਨੂੰ ਸੋਚਦੇ ਹੋ, ਉਹਦੇ ਤੇ ਤੁਸੀਂ ਕੁਇਕ ਐਕਸ਼ਨ ਲੈਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜਾ ਕੰਮ ਕਹਿ ਦਿੰਦੇ ਨਾ ਵੀ ਵੱਡੇ ਪੁਰਾਣੇ ਕਹਿ ਗਏ ਆ, ਕਹਿੰਦੇ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਭੀ ਕਰ। ਸੋ ਇਸ ਤਰੀਕੇ ਨਾਲ ਚੱਲੋ ਵੀ ਯਾਰ ਜਿਹੜਾ ਕੰਮ ਤੁਸੀਂ ਕੱਲ ਕਰਨਾ ਨਾ, ਤਾਂ ਸਮਝੋ ਮੈਂ ਅੱਜ ਕਰਨਾ ਹੀ ਕਰਨਾ। ਰਾਤ ਨੂੰ ਜਿਹੜੇ ਕੰਮ ਤੁਸੀਂ ਸੋਚਿਆ ਵਾ, ਤੁਸੀਂ ਇਹ ਸੋਚੋ ਯਾਰ ਮੈਂ ਸਵੇਰੇ ਉੱਠਣ ਸਾਰ ਆਹ ਕੰਮ ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜੇ। ਜਦੋਂ ਤੁਸੀਂ ਇਸ ਨੀਤੀ ਨਾਲ ਚੱਲੋਗੇ ਨਾ, ਤਾਂ ਤੁਸੀਂ ਖੁਦ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਬਦਲਾਅ ਆਊਗਾ, ਕਿਉਂਕਿ ਇਹ ਚੀਜ਼ਾਂ ਮੈਂ ਖੁਦ ਆਪਣੀ ਲਾਈਫ ਦੇ ਵਿੱਚ ਕਰਕੇ ਦੇਖੀਆਂ ਨੇ, ਤਾਂ ਮੈਂ ਅੱਜ ਇਸ ਲੈਵਲ ਦੇ ਉੱਤੇ ਪਹੁੰਚਿਆ ਵਾਂ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਜੋ ਤੁਸੀਂ ਸੋਚਦੇ ਹੋ, ਉੱਤੇ ਕੁਇਕ ਐਕਸ਼ਨ ਲੈਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।